ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਪੰਜਾਬ ਸਮੇਤ ਪੂਰੇ ਮੁਲਕ ਦੇ ਵੱਖ-ਵੱਖ ਰਾਜਾਂ ਦੇ ਵਿੱਚ ਇਸ ਸਮੇਂ ਮੌਸਮ ਨੂੰ ਲੈ ਕੇ ਕੀ ਹਾਲਾਤ ਨੇ, ਪੂਰੀ ਡਿਟੇਲ ਵਾਈਜ਼ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਜਿਸ ਤਰ੍ਹਾਂ ਦੇ ਨਾਲ ਹੁਣ ਜਿਹੜੀ ਕਿ ਹੱਡ ਚੀਰਵੀਂ ਠੰਡ ਪੈ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਹੋਰ ਵੀ ਜ਼ਿਆਦਾ ਵੱਧ ਸਕਦੀ ਹੈਗੀ ਹੈ। ਮੌਸਮ ਵਿਭਾਗ ਦੇ ਵੱਲੋਂ ਜੋ ਭਵਿੱਖਬਾਣੀ ਕੀਤੀ ਗਈ ਹੈ, ਵਾਕਈ ਉਹ ਹੋਸ਼ ਉਡਾ ਦੇਣ ਵਾਲੀ ਹੈ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਸ਼ੀਤ ਲਹਿਰ ਵਗੇਗੀ ਅਤੇ ਧੁੰਦ ਦੇ ਕਰਕੇ ਵਿਜ਼ਿਬਿਲਟੀ ਬਹੁਤ ਜ਼ਿਆਦਾ ਘਟ ਜਾਵੇਗੀ, ਜਿਸ ਕਰਕੇ ਲੋਕਾਂ ਨੂੰ ਹੋਰ ਵੀ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਸੋ ਪੰਜਾਬ ਸਮੇਤ ਦਿੱਲੀ ਐਨਸੀਆਰ ਅਤੇ ਹੋਰ ਜਿਹੜੇ ਕਈ ਰਾਜਾਂ ਦੇ ਵਿੱਚ ਮੀਂਹ ਨੂੰ ਲੈ ਕੇ ਅਲਰਟ ਕੀਤਾ ਗਿਆ, ਜੋ ਤਾਜ਼ਾ ਭਵਿੱਖਬਾਣੀ ਕੀਤੀ ਗਈ ਹੈ ਕਿ ਅਗਲੇ 1-2 ਦਿਨਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਕਰਕੇ ਜਿਹੜਾ ਕਿ ਠੰਡ ਹੋਰ ਵੀ ਜ਼ਿਆਦਾ ਵਧੇਗੀ, ਕਿਉਂਕਿ ਮੈਦਾਨੀ ਇਲਾਕੇ ਦੇ ਵਿੱਚ ਜਿਹੜੀ ਹੈ ਉਹ ਮੀਂਹ ਦੇ ਕਰਕੇ ਠੰਡ ਵਧੇਗੀ, ਪਰ ਪਹਾੜਾਂ ਦੇ ਵਿੱਚ ਬਰਫ਼ਬਾਰੀ ਕਰਕੇ ਤਾਪਮਾਨ ਦੇ ਵਿੱਚ ਜਿਹੜਾ ਕਿ ਹੋਰ ਵੀ ਇਜ਼ਾਫਾ ਵੇਖਣ ਨੂੰ ਮਿਲੇਗਾ, ਜਿਸ ਨੂੰ ਲੈ ਕੇ ਲੋਕਾਂ ਨੂੰ ਸੁਚੇਤ ਕੀਤਾ ਗਿਆ। ਸੋ ਦੇਸ਼ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਸਮ ਦਾ ਮਿਜਾਜ਼ ਬਦਲਣ ਵਾਲਾ ਹੈ ਅਤੇ ਮੌਸਮ ਵਿਭਾਗ ਦੇ ਵੱਲੋਂ ਜੋ ਭਵਿੱਖਬਾਣੀ ਕੀਤੀ ਗਈ ਹੈ, ਉਸ ਦੇ ਮੁਤਾਬਕ ਦਿੱਲੀ ਐਨਸੀਆਰ, ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਸਮੇਤ ਕਈ ਰਾਜਾਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜ਼ਾਹਰ ਕੀਤੀ ਗਈ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਦੋ ਪੱਛਮੀ ਗੜਬੜੀਆਂ ਲਗਾਤਾਰ ਸਰਗਰਮ ਨੇ, ਜਿਸ ਕਰਕੇ ਪੱਛਮੀ ਹਿਮਾਲਯਨ ਖੇਤਰ ਪ੍ਰਭਾਵਿਤ ਹੋ ਰਹੇ ਨੇ ਅਤੇ ਇਹੀ ਵਜ੍ਹਾ ਹੈ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਬਾਰਿਸ਼ ਅਤੇ ਪਹਾੜਾਂ ਦੇ ਵਿੱਚ ਜਿਹੜੀ ਹੈ ਬਰਫ਼ਬਾਰੀ ਕਰਕੇ ਠੰਡ ਹੋਰ ਵੀ ਜ਼ਿਆਦਾ ਵੱਧ ਸਕਦੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਧੁੰਦ ਅਤੇ ਸ਼ੀਤ ਲਹਿਰ ਨੂੰ ਲੈ ਕੇ ਵੀ ਅਲਰਟ ਜਾਰੀ ਕੀਤਾ ਗਿਆ। ਸੋ ਪਿਛਲੇ ਦਿਨ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਜੋ ਤਾਪਮਾਨ ਹੈ ਉਹ 24 ਡਿਗਰੀ ਦੇ ਆਸ-ਪਾਸ ਦਰਜ ਕੀਤਾ ਗਿਆ ਸੀ, ਪਰ ਸੋਮਵਾਰ ਅਤੇ ਮੰਗਲਵਾਰ ਸਵੇਰੇ ਦਿੱਲੀ ਐਨਸੀਆਰ ਦੇ ਵਿੱਚ ਹਲਕੀ ਧੁੰਦ ਜਿਹੜੀ ਆ ਉਹ ਛਾਈ ਰਹੀ। ਕਈ ਇਲਾਕਿਆਂ ਦੇ ਵਿੱਚ ਸੰਘਣੀ ਧੁੰਦ ਕਰਕੇ ਵਿਜ਼ੀਬਿਲਟੀ ਬਹੁਤ ਘਟ ਰਹੀ ਹੈ, ਜਿਸ ਕਰਕੇ ਸੜਕੀ ਆਵਾਜਾਈ ਦੇ ਉੱਪਰ ਕਾਫੀ ਜ਼ਿਆਦਾ ਇਸ ਦਾ ਪ੍ਰਭਾਵ ਵੇਖਣ ਨੂੰ ਮਿਲਿਆ। ਮੌਸਮ ਵਿਭਾਗ ਦੀ ਜੋ ਹੁਣ ਤਾਜ਼ਾ ਰਿਪੋਰਟ ਆਈ ਹੈ, ਉਸ ਦੇ ਮੁਤਾਬਕ 2 ਤੋਂ 3 ਦਿਨ ਦੇ ਵਿੱਚ ਮੌਸਮ ਫਿਰ ਤੋਂ ਬਦਲਣ ਵਾਲਾ ਹੈ, ਠੰਡ ਹੋਰ ਵੀ ਜ਼ਿਆਦਾ ਵਧੇਗੀ, ਕਿਉਂਕਿ ਕਈ ਥਾਵਾਂ ਦੇ ਉੱਪਰ ਬਾਰਿਸ਼ ਵਰਗੇ ਆਸਾਰ ਬਣੇ ਹੋਏ ਨੇ। ਮੌਸਮ ਵਿਭਾਗ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਦਿੱਲੀ ਐਨਸੀਆਰ ਦੇ ਵਿੱਚ ਇੱਕ ਵਾਰ ਫਿਰ ਜਿਹੜਾ ਆ ਉਹ ਮੀਂਹ ਪਵੇਗਾ ਤੇ ਭਵਿੱਖਬਾਣੀ ਦੇ ਮੁਤਾਬਕ 29 ਜਨਵਰੀ ਯਾਨੀ ਕਿ ਕੱਲ ਤੋਂ ਹਿਮਾਲਿਆ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਪੱਛਮੀ ਗੜਬੜੀ ਸਰਗਰਮ ਹੋ ਰਹੀ ਹੈ ਅਤੇ ਇਸੇ ਪ੍ਰਭਾਵ ਕਰਕੇ 30 ਜਨਵਰੀ ਤੋਂ 1 ਫਰਵਰੀ ਤੱਕ ਮੀਂਹ ਪੈਣ ਦੀ ਜਿਹੜੀ ਆ ਉਹ ਸਥਿਤੀ ਬਣੀ ਹੋਈ ਹੈ। ਪਹਾੜਾਂ ਦੇ ਵਿੱਚ ਬਰਫ਼ਬਾਰੀ ਵੀ ਹੋਵੇਗੀ। ਮੌਸਮ ਵਿਭਾਗ ਦਾ ਇਹ ਵੀ ਕਹਿਣਾ ਹੈ ਕਿ ਪੰਜਾਬ, ਹਰਿਆਣਾ ਅਤੇ ਉੱਤਰ ਪ੍ਰਦੇਸ਼ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ ਅਤੇ ਮੀਂਹ ਦੇ ਪ੍ਰਭਾਵ ਕਰਕੇ ਕਈ ਰਾਜਾਂ ਸਮੇਤ ਬਿਹਾਰ ਤੋਂ ਝਾਰਖੰਡ ਤੱਕ ਪਾਰਾ ਡਿੱਗਣ ਦੀ ਵੀ ਜਿਹੜੀ ਹੈ ਉਹ ਸਥਿਤੀ ਬਣੀ ਨਜ਼ਰ ਆ ਰਹੀ ਹੈ। ਅਤੇ ਹੁਣ 29 ਜਨਵਰੀ ਤੋਂ 1 ਫਰਵਰੀ ਤੱਕ ਪੱਛਮੀ ਹਿਮਾਲਿਅਨ ਖੇਤਰ ਦੇ ਵਿੱਚ ਮੀਂਹ ਅਤੇ ਬਰਫ਼ਬਾਰੀ ਦੇ ਚਲਦਿਆਂ ਕਈ ਜਿਹੜੇ ਕੀ ਹੈ ਖੇਤਰ ਪ੍ਰਭਾਵਿਤ ਹੋਣਗੇ, ਜਿਸ ਕਰਕੇ ਮੀਂਹ ਦੀ ਜਿਹੜੀ ਹੈ ਉਹ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਸੋ ਜਿਸ ਤਰ੍ਹਾਂ ਦੇ ਨਾਲ ਹਲੇ ਵੀ ਜਿਹੜਾ ਕੀ ਹੈ ਠੰਡ ਕਾਫੀ ਜ਼ਿਆਦਾ ਜਿਹੜੀ ਆ ਉਹ ਮਹਿਸੂਸ ਕੀਤੀ ਜਾ ਰਹੀ ਹੈ, ਜਾ ਸਕਦੀ ਹੈਗੀ ਹੈ, ਪਰ ਜੇਕਰ ਮੀਂਹ ਪੈਂਦਾ ਹੈ ਤਾਂ ਲੋਕਾਂ ਨੂੰ ਤਾਂ ਦਿੱਕਤ ਹੋਣੀ ਹੈ। ਸਗੋਂ ਜਿਹੜੀ ਹੈ ਕਿ ਕਿਸਾਨਾਂ ਦੀਆਂ ਫਸਲਾਂ ਖੇਤਾਂ ਦੇ ਵਿੱਚ ਪੱਕ ਕੇ ਤਿਆਰ ਖੜੀਆਂ ਨੇ, ਉਹ ਵੀ ਕਾਫੀ ਜ਼ਿਆਦਾ ਪ੍ਰਭਾਵਿਤ ਹੋਣ ਦੀ ਜਿਹੜੀ ਆ ਉਹ ਸ਼ੰਕਾ ਬਣੀ ਹੋਈ ਹੈ। ਸੋ ਪਟਿਆਲਾ ਦੇ ਵਿੱਚ ਇਸ ਸਮੇਂ ਮੌਸਮ ਨੂੰ ਲੈ ਕੇ ਕੀ ਹਾਲਾਤ ਨੇ, ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਪਟਿਆਲਾ ਤੋਂ ਸਾਡੇ ਪੱਤਰਕਾਰ ਰਣਦੀਪ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਸੋ ਰਣਦੀਪ, ਇਸ ਸਮੇਂ ਜੇਕਰ ਪਟਿਆਲਾ ਦੀ ਗੱਲ ਕਰੀਏ ਤਾਂ ਕੀ ਸਥਿਤੀ ਹੈਗੀ ਹੈ ਮੌਸਮ ਨੂੰ ਲੈ ਕੇ?
ਜੀ ਪ੍ਰਵਿੰਦਰ, ਦੱਸ ਦਈਏ ਕਿ ਲਗਾਤਾਰ ਦੇਖਿਆ ਜਾਵੇ ਤਾਂ ਇਸ ਹਫਤੇ ਜਿਹੜਾ ਹੈਗਾ ਪੂਰਾ ਮੌਸਮ ਦਾ ਬਦਲਾਅ ਹੋ ਗਿਆ, ਕਿਉਂਕਿ ਕਾਫੀ ਜਿਹੜਾ ਸਾਲਾਂ ਤੋਂ ਰਿਕਾਰਡ ਟੁੱਟਿਆ, ਜਿਸ ਤਰੀਕੇ ਦੇ ਨਾਲ ਧੁੱਪ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਤਾਂ ਲੋਕਾਂ ਨੂੰ ਇਸ ਤਰੀਕੇ ਨਾਲ ਜਿਵੇਂ 2 ਔਰ 3 ਵਜੇ ਦਾ ਜਿਹੜਾ ਸਮਾਂ ਹੁੰਦਾ ਦੁਪਹਿਰ ਦਾ, ਤਾਂ ਇਹ ਲੱਗਦਾ ਜਿਵੇਂ ਜੂਨ ਜੁਲਾਈ ਦੀ ਜਿਹੜੀ ਗਰਮੀ ਆ ਉਹ ਆ ਚੁੱਕੀ ਹੈ।
ਜੀ।
ਪਰ ਲਗਾਤਾਰ ਮੌਸਮ ਦੇ ਬਦਲਾਅ ਦੇ ਕਾਰਨ ਜਿੱਥੇ ਰਵਿੰਦਰ ਦੇਖਿਆ ਜਾਵੇ ਬਿਮਾਰੀਆਂ ਘਰ ਕਰਨੀਆਂ, ਕਿ ਸੁੱਕੀ ਠੰਡ ਜਿਹੜੀ ਪਈ ਹੈ ਤਾਂ ਉਹਦੇ ਕਰਕੇ ਬਿਮਾਰੀ ਵੀ ਜਿਹੜੀ ਹੈ ਲਗਾਤਾਰ, ਚਾਹੇ ਉਹ ਪ੍ਰਾਈਵੇਟ ਹਸਪਤਾਲਾਂ ਦੀਆਂ ਓਪੀਡੀਆਂ ਹੋਣ ਚਾਹੇ ਸਰਕਾਰੀ ਓਪੀਡੀਆਂ ਹੋਣ, ਲਗਾਤਾਰ ਭਰਦੀਆਂ ਹੋਈਆਂ ਦਿਖ ਰਹੀਆਂ ਕਿ ਬਾਰਿਸ਼ ਜਿਹੜੀ ਹੈ ਜ਼ਰੂਰ ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਸੀਗਾ ਕਿ ਬਾਰਿਸ਼ ਜ਼ਰੂਰ ਪਏਗੀ, ਚਾਹੇ 21 22 ਦੀ ਗੱਲ ਹੋਵੇ ਤਰੀਕ ਦੀ, ਤਾਂ ਉਸ ਤੋਂ ਬਾਅਦ ਵੀ ਕਿਹਾ, ਪਰ ਕਿਤੇ ਨਾ ਕਿਤੇ ਮੌਸਮ ਵਿਭਾਗ ਵੀ ਜਿਹੜਾ ਹੈਗਾ ਉਹ ਲਗਾਤਾਰ ਇਹੀ ਗੱਲ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਬਾਰਿਸ਼ ਉਹ ਜ਼ਰੂਰ ਹੋਏਗੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਜਿਹੜਾ ਸੁੱਖ ਦਾ ਸਾਹ ਮਿਲੂਗਾ।
ਜੀ। ਹਾਲਾਂਕਿ ਪਿਛਲੇ ਦਿਨੀ ਮੌਸਮ ਕੁਝ ਜਿਹੜਾ ਸਾਫ਼ ਵੇਖਣ ਨੂੰ ਮਿਲਿਆ ਸੀ, ਪਰ ਇੱਕ ਵਾਰ ਫਿਰ ਤੋਂ ਧੁੰਦ ਜਿਹੜੀ ਕੀ ਇਹ ਦੇਖਣ ਨੂੰ ਮਿਲੀ ਹੈ। ਅਜਿਹੇ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਕੋਈ ਜਿਹੜਾ ਅਲਰਟ ਵੀ ਕੀਤਾ ਗਿਆ ਜੀ?
ਹਾਂਜੀ ਪ੍ਰਵਿੰਦਰ, ਤੁਹਾਨੂੰ ਦੱਸ ਦਈਏ ਕਿ ਜੋ ਪਟਿਆਲਾ ਨੇੜੇ ਤੇੜੇ ਦੇ ਜਿਹੜੇ ਏਰੀਏ ਨੇ, ਚਾਹੇ ਉਹ ਭਾਦਸੋਂ ਦਾ ਹੋਵੇ, ਸਮਾਣਾ ਹੋਵੇ, ਸ਼ੁਤਰਾਣਾ ਹੋਵੇ, ਪਰ ਇਧਰਲੇ ਪਾਸੇ ਕੋਈ ਇਸ ਤਰ੍ਹਾਂ ਦੀ ਜਿਹੜੀ ਧੁੰਦ ਖਾਸ ਦੇਖਣ ਨੂੰ ਸਵੇਰ ਦੇ ਸਮੇਂ ਵੀ ਨਹੀਂ ਮਿਲ ਰਹੀ। ਮੌਸਮ ਬਹੁਤ ਸਾਫ਼ ਹੁੰਦਾ ਹੈ। ਤਕਰੀਬਨ ਸਵੇਰੇ 8 ਵਜੇ ਤੋਂ ਬਾਅਦ ਜਿਹੜਾ ਸੂਰਜ ਦੇਵਤਾ ਜਿਹੜੇ ਹੈਗਾ ਉਹ ਪ੍ਰਵੇਸ਼ ਹੋ ਜਾਂਦੇ ਆ ਤੇ ਵਧੀਆ ਜਿਹੜੀ ਧੁੱਪ ਸੇਕੀ ਜਾ ਰਹੀ ਹੈ ਲੋਕਾਂ ਦੇ ਵੱਲੋਂ। ਪਰ ਜਿਵੇਂ ਮੌਸਮ ਵਿਭਾਗ ਦੇ ਵੱਲੋਂ ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਾਹੇ ਉਹ 30 ਦੀ ਗੱਲ ਕੀਤੀ ਜਾਵੇ, 31 ਤਰੀਕ ਦੀ ਗੱਲ ਕੀਤੀ ਜਾਵੇ, ਔਰ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਸਕਦਾ।
ਜੀ।
ਇਹ ਹੁਣ ਆਉਣ ਵਾਲੇ ਸਮੇਂ 'ਚ ਹੀ ਪ੍ਰਵਿੰਦਰ ਪਤਾ ਲੱਗੂਗਾ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਬਦਲਦਾ।
ਹਾਲਾਂਕਿ ਦੁਪਹਿਰ ਦੇ ਸਮੇਂ ਤੱਕ ਗਰਮੀ ਦੀ ਜਿਹੜੀ ਹੈ ਉਹ ਮਹਿਸੂਸ ਕੀਤੀ ਜਾ ਸਕਦੀ ਹੈ, ਪਰ ਸਵੇਰੇ ਸ਼ਾਮ ਦੀ ਠੰਡ ਕਰਕੇ ਲੋਕ ਕਾਫੀ ਜ਼ਿਆਦਾ ਜਿਹੜੇ ਕਿ ਉਹ ਮੁਸ਼ਕਲ ਭਰੇ ਹਾਲਾਤਾਂ ਦੇ ਵਿੱਚ ਹੈਗੇ ਨੇ, ਕਿਉਂਕਿ ਸਵੇਰੇ ਘਰੋਂ ਨਿਕਲਦੇ ਠੰਡ ਹੁੰਦੀ ਹੈ, ਦੁਪਹਿਰੇ ਗਰਮੀ ਹੁੰਦੀ ਹੈ, ਰਾਤ ਨੂੰ ਫਿਰ ਠੰਡ ਹੋ ਜਾਂਦੀ ਹੈ, ਜਿਸ ਕਰਕੇ ਲੋਕ ਜਿਹੜੇ ਹੈਗੇ ਨੇ ਉਹ ਟੈਂਪਰੇਚਰ ਘਟਣ ਵਧਣ ਕਰਕੇ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਨੇ।
ਜੀ ਪ੍ਰਵਿੰਦਰ, ਇਸ ਚੀਜ਼ ਨੂੰ ਲੈ ਕੇ ਜ਼ਿਆਦਾਤਰ ਜਿਹੜੇ ਦੋ ਪਹੀਆ ਵਾਹਨ ਦੇ ਉੱਤੇ ਸਫ਼ਰ ਕਰਦੇ ਆ, ਜਿਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਜਿਵੇਂ ਕੋਈ ਸਕੂਟਰ ਮੋਟਰਸਾਈਕਲ ਤੇ ਕੋਈ ਕੰਮ ਤੇ ਜਾਂਦਾ ਜਾਂ ਸਵੇਰੇ ਸਕੂਲ ਬੱਚਿਆਂ ਨੂੰ ਛੱਡਣ ਚਲੇ ਗਿਆ ਜਾਂ ਕੁਛ ਹੈ, ਤਾਂ ਸਵੇਰੇ ਔਰ ਸ਼ਾਮ ਦੀ ਜਿਹੜੀ ਠੰਡ ਹੈ ਉਹ ਜ਼ਰੂਰ ਦੋ ਪਹੀਆ ਵਾਹਨਾਂ ਨੂੰ ਜ਼ਿਆਦਾ ਮਾਰ ਰਹੀ ਹੈ। ਪਰ ਜਿਹੜੇ ਲੋਕ ਕਾਰਾਂ ਦੇ ਵਿੱਚ ਸਫ਼ਰ ਕਰ ਰਹੇ ਉਹਨਾਂ ਨੂੰ ਇਸ ਚੀਜ਼ ਦਾ ਜ਼ਿਆਦਾ ਨਹੀਂ ਮਹਿਸੂਸ ਹੁੰਦਾ। ਜਿਹੜੇ ਆਮ ਲੋਕ ਸਵੇਰੇ ਤਾਜ਼ੀ ਖਾਣ ਵਾਲੇ ਲੋਕ ਨੇ ਜਿਹੜੇ, ਉਹਨਾਂ ਨੂੰ ਲੈ ਕੇ ਜਿਹਨਾਂ ਸਵੇਰੇ ਕੋਈ ਸਬਜ਼ੀ ਦਾ ਵਪਾਰ ਕਰਦੇ ਆ, 2:30 ਔਰ 3 ਵਜੇ ਦੇ ਵਿੱਚ ਸਵੇਰੇ ਸਵੇਰੇ ਜਾ ਕੇ ਮੰਡੀਆਂ ਤੋਂ ਸਬਜ਼ੀ ਖਰੀਦਣੀ ਹੁੰਦੀ ਹੈ, ਛਾਂਟੀ ਕਰਨੀ ਹੁੰਦੀ ਹੈ, ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਹਾਲੇ ਕਾਫੀ ਖਮਿਆਜ਼ਾ ਭੁਗਤਣਾ ਪੈ ਰਿਹਾ, ਕਿਉਂਕਿ ਮੌਸਮ ਦਾ ਜਿਹੜਾ ਹੈਗਾ ਉਹ ਇੱਕਦਮ ਕਰਵਟ ਬਦਲਣਾ, ਕਿਉਂਕਿ ਕਈ ਸਾਲਾਂ ਦਾ ਜਿਹੜਾ ਰਿਕਾਰਡ ਹੈ ਪ੍ਰਵਿੰਦਰ ਇਸ ਚੀਜ਼ 'ਚ ਬਦਲਿਆ ਹੈਗਾ। ਔਰ ਦੇਖਿਆ ਜਾਵੇ ਕਿ ਜਨਵਰੀ ਦੇ ਜਿਹੜੇ ਹਾਲਾਤ ਨੇ, ਤੁਸੀਂ ਦੇਖ ਸਕਦੇ ਆ ਕਿ ਆਪਾਂ ਜਨਵਰੀ ਦੇ ਮਹੀਨੇ ਇੰਨੀ ਤਿੱਖੀ ਜਿਹੜੀ ਕੜਕਦੀ ਧੁੱਪ ਨਿਕਲ ਰਹੀ ਹੈਗੀ, ਤਾਂ ਇਹਦਾ ਕਾਫੀ ਕੁਝ ਜਿਹੜਾ ਬਦਲਾਅ ਦੇਖਣ ਨੂੰ ਮਿਲਿਆ, ਜਿਵੇਂ ਰਿਕਾਰਡ ਤੋੜ ਜਿਹੜੀ ਹੈ ਉਹ ਹੋ ਰਿਹਾ।
ਸੋ ਸ਼ੁਕਰੀਆ ਰਣਦੀਪ ਜਾਣਕਾਰੀ ਸਾਂਝੀ ਕਰਨ ਲਈ। ਹਾਲਾਂਕਿ ਪਟਿਆਲਾ ਦੇ ਵਿੱਚ ਜਿਹੜਾ ਕੀ ਹੈ ਧੁੰਦ ਨੂੰ ਲੈ ਕੇ ਕੋਈ ਵੀ ਇਸ ਤਰ੍ਹਾਂ ਦੀ ਸਥਿਤੀ ਜਿਹੜੀ ਆ ਉਹ ਨਜ਼ਰ ਤਾਂ ਨਹੀਂ ਹੈਗੀ ਹੈ, ਪਰ ਸਵੇਰੇ ਸ਼ਾਮ ਦੀ ਠੰਡ ਅਤੇ ਦੁਪਹਿਰ ਦੀ ਗਰਮੀ ਕਰਕੇ ਜਿਹੜੇ ਲੋਕ ਹੈਗੇ ਨੇ ਉਹ ਜ਼ਰੂਰ ਜਿਹੜਾ ਕੀ ਉਹ ਦਿੱਕਤ ਦਾ ਸਾਹਮਣਾ ਕਰ ਰਹੇ ਨੇ ਅਤੇ ਅਜਿਹੇ ਦੇ ਵਿੱਚ ਲੋਕ ਬਿਮਾਰੀਆਂ ਦਾ ਸ਼ਿਕਾਰ ਵੀ ਹੋ ਰਹੇ ਨੇ, ਜਿਸ ਨੂੰ ਲੈ ਕੇ ਜਿਹੜਾ ਕੀ ਹੈ ਸਮੇਂ-ਸਮੇਂ ਦੇ ਉੱਪਰ ਲੋਕਾਂ ਨੂੰ ਅਵੇਅਰ ਤਾਂ ਕੀਤਾ ਜਾਂਦਾ ਤਾਂ ਕਿ ਇਸ ਜਿਹੜੇ ਮੌਸਮ ਦੇ ਵਿੱਚ ਜੋ ਬਦਲਾਅ ਆਉਂਦਾ ਉਸ ਦੇ ਮੁਤਾਬਕ ਜਿਹੜਾ ਕੀ ਹੈ ਕੀ ਹਾਲਾਤ ਰਹਿਣ ਵਾਲੇ ਨੇ ਉਹ ਵੀ ਸਮੇਂ-ਸਮੇਂ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਭਾਵੇਂ ਉਹ ਮੀਂਹ ਨੂੰ ਲੈ ਕੇ ਹੋਵੇ, ਸੰਘਣੀ ਧੁੰਦ ਨੂੰ ਲੈ ਕੇ ਹੋਵੇ, ਸ਼ੀਤ ਲਹਿਰ ਨੂੰ ਲੈ ਕੇ ਜੋ ਵੀ ਵਾਰਨਿੰਗ ਆਉਂਦੀ ਹੈਗੀ ਹੈ ਵੈਦਰ ਡਿਪਾਰਟਮੈਂਟ ਦੇ ਵੱਲੋਂ, ਮੌਸਮ ਵਿਭਾਗ ਦੇ ਵੱਲੋਂ, ਉਹ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਸੋ ਉੱਤਰਾਖੰਡ ਦੇ ਵਿੱਚ ਮੌਸਮ ਦਾ ਮਿਜਾਜ਼ ਕੀ ਹੈਗਾ ਅਤੇ ਜੋ ਅਲਰਟ ਕੀਤਾ ਗਿਆ ਉਸ ਮੁਤਲਕ ਕੀ ਜਿਹੜੀ ਉੱਥੇ ਅਰੇਂਜਮੈਂਟਸ ਕੀਤੇ ਗਏ ਨੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਉੱਤਰਾਖੰਡ ਤੋਂ ਸਾਡੇ ਪੱਤਰਕਾਰ ਮਹਿੰਦਰਪਾਲ ਫੋਨ ਤੇ ਮੌਜੂਦ ਨੇ। ਸੋ ਮਹਿੰਦਰ, ਇੱਕ ਵਾਰ ਫਿਰ ਤੋਂ ਮੌਸਮ ਜਿਹੜਾ ਕਿ ਉਹ ਬਦਲਣ ਵਾਲਾ ਹੈਗਾ, ਸੋ ਉੱਤਰਾਖੰਡ ਦੇ ਵਿੱਚ ਕੀ ਸਥਿਤੀ ਹੈਗੀ ਹੈ ਮੌਸਮ ਨੂੰ ਲੈ ਕੇ?
ਉੱਤਰਾਖੰਡ ਦਾ ਮੌਸਮ ਸਾਫ਼ ਹੈ, ਲੇਕਿਨ ਟੈਂਪਰੇਚਰ ਜਿਹੜਾ ਹੈ ਨਾ, ਉਹ ਜਿਹੜਾ ਮੈਕਸਿਮਮ ਟੈਂਪਰੇਚਰ ਹੈ ਉਹ 22 ਤੋਂ 24 ਡਿਗਰੀ ਤੱਕ ਜਾ ਸਕਦਾ ਹੈ।
ਜੀ।
ਬਾਕੀ ਮੌਸਮ ਸਾਫ਼ ਹੈ। ਅਗਲੇ 5 ਦਿਨਾਂ 'ਚ ਬਰਸਾਤ ਦਾ ਕੋਈ ਅਲਰਟ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ, ਟੂਰਿਸਟ ਨੂੰ ਕਿਸੇ ਤਰ੍ਹਾਂ ਦੇ ਕੋਈ ਐਡਵਾਈਜ਼ਰੀ ਜਾਰੀ ਨਹੀਂ ਕੀਤੀ ਗਈ ਤੇ ਟੂਰਿਸਟ ਵੀ ਵੱਡੀ ਗਿਣਤੀ 'ਚ ਆਉਂਦੇ ਨੇ। ਹਮਦਰਦ ਟੀਵੀ ਦੇ ਦਰਸ਼ਕਾਂ ਵਾਸਤੇ ਦੱਸ ਦਈਏ ਕਿ ਜਿਹੜਾ ਇਹ ਠੰਡ ਦਾ ਸੀਜ਼ਨ ਹੁੰਦਾ ਹੈ, ਇਹਨਾਂ ਦਿਨਾਂ ਵਿੱਚ ਜਿਹੜੇ ਵੈਸਟ ਬੰਗਾਲ ਦੇ ਬੰਗਾਲੀ ਪਰਯਟਕ ਹੁੰਦੇ ਨੇ ਜ਼ਿਆਦਾਤਰ, ਉਹ ਇੱਧਰ ਆਉਂਦੇ ਨੇ ਤੇ ਲੋਕਲ ਦੇ ਦਿੱਲੀ ਦੇ ਜਿਹੜੇ ਜਦੋਂ ਛੁੱਟੀ ਵਗੈਰਾ ਹੋ ਜਾਂਦੀ ਹੈ ਤੇ ਉਹ ਲੋਕ ਆਉਂਦੇ ਨੇ, ਪਰ ਕਿਸੇ ਤਰ੍ਹਾਂ ਦੀ ਐਡਵਾਈਜ਼ਰੀ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੇ ਟੂਰਿਸਟ ਹੈਗੇ ਨੇ ਉਹਨਾਂ ਨੂੰ ਕੋਈ ਨਹੀਂ ਹੈਗੀ ਇੱਥੇ ਜੀ।
ਜੀ। ਹੂੰ ਹੂੰ ਹਾਲਾਂਕਿ ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਇਸ ਮੌਸਮ ਦੇ ਵਿੱਚ ਸੈਲਾਨੀ ਬਹੁਤ ਆਉਂਦੇ ਹੈਗੇ ਨੇ, ਸੋ ਇਸ ਸਮੇਂ ਜਿਹੜਾ ਕਿ ਟੈਂਪਰੇਚਰ ਆਮ ਵਾਂਗੂ ਆ ਜਾਂ ਫਿਰ ਉਸ ਦੇ ਵਿੱਚ ਵੀ ਕੋਈ ਉਤਾਰ ਚੜ੍ਹਾਅ ਆਉਂਦਾ ਦਿਨ ਜਾਂ ਰਾਤ ਦੇ ਸਮੇਂ?
ਰਾਤ ਦਾ ਟੈਂਪਰੇਚਰ 5 ਤੋਂ 8 ਡਿਗਰੀ ਸੈਲਸੀਅਸ ਤੱਕ ਚਲਾ ਜਾਂਦਾ ਤੇ ਦਿਨ ਦਾ ਜਿਹੜਾ ਹੈ ਉਹ 22 ਤੋਂ 25 ਤੱਕ ਜਾ ਰਿਹਾ ਤੇ ਇਹ ਨਾਰਮਲ ਟੈਂਪਰੇਚਰ ਹੈ ਇੱਥੇ। ਪਰ ਠੰਡ ਦੇ ਜਿਹੜਾ ਹੈ ਉਹ ਅਸਰ ਤਾਂ ਵੇਖਣ ਨੂੰ ਮਿਲਦੀ ਹੈ, ਕਿਉਂਕਿ ਇਹ ਠੰਡ ਜਿਹੜੀ ਪੈ ਰਹੀ ਹੈ ਇਸ ਟਾਈਮ, ਇਹਨਾਂ ਕਰਕੇ ਜਿਹੜੇ ਵੱਡੀ ਗਿਣਤੀ ਮਰੀਜ਼ ਜਿਹੜੇ ਠੰਡ ਦੇ ਸ਼ਿਕਾਰ ਹੋ ਰਹੇ ਨੇ, ਉਹ ਹਸਪਤਾਲਾਂ 'ਚ ਵੇਖੇ ਜਾ ਰਹੇ ਨੇ।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਉੱਤਰਾਖੰਡ ਦੇ ਵਿੱਚ ਮੌਸਮ ਦੀ ਸਥਿਤੀ ਜਿਹੜੀ ਆ ਉਹ ਆਮ ਵਾਂਗ ਹੈਗੀ ਆ, ਪਰ ਉੱਥੇ ਸੈਲਾਨੀਆਂ ਦੀ ਆਮਦ ਕਾਫੀ ਵਧੀ ਹੈ, ਕਿਉਂਕਿ ਮੌਸਮ ਦਾ ਲੁਤਫ ਲੈਣ ਦੇ ਲਈ ਲੋਕ ਜਿਹੜੇ ਕਿ ਉਹ ਦੂਰੋਂ ਦੂਰੋਂ ਤੇ ਜਿਹੜੇ ਕਿ ਹੈਗੇ ਨੇ ਉਹ ਸੈਰ ਸਪਾਟੇ ਵਾਲੀਆਂ ਥਾਵਾਂ ਦੇ ਉੱਪਰ ਪਹੁੰਚ ਰਹੇ ਹੈਗੇ ਨੇ। ਸੋ ਇਹ ਜਿਹੜੀ ਕਿ ਪਲ ਪਲ ਦੀ ਰਿਪੋਰਟ ਹੈਗੀ ਹੈ, ਮੌਸਮ ਨੂੰ ਲੈ ਕੇ ਜਾਣਕਾਰੀ ਹੈਗੀ ਹੈ, ਤੁਹਾਡੇ ਤੱਕ ਪਹੁੰਚਾ ਰਹੇ ਹੈਗੇ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਕਿਹੜੇ ਇਲਾਕੇ ਦੇ ਵਿੱਚ ਕੀ ਮੌਸਮ ਦੀ ਸਥਿਤੀ ਹੈਗੀ ਹੈ। ਸੋ ਆਉਣ ਵਾਲੇ 2 ਦਿਨਾਂ ਦੇ ਵਿੱਚ ਮੌਸਮ ਇੱਕ ਵਾਰ ਫਿਰ ਤੋਂ ਕਰਵਟ ਲਵੇਗਾ, ਪੱਛਮੀ ਗੜਬੜੀਆਂ ਸਰਗਰਮ ਹੋਣਗੀਆਂ ਅਤੇ ਮੀਂਹ ਪੈਣ ਦੀ ਸੰਭਾਵਨਾ, ਜਿਹਦੇ ਵਿੱਚ ਜੇਕਰ ਬਾਰਿਸ਼ ਹੁੰਦੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਠੰਡ ਤਾਂ ਵਧੇਗੀ, ਸਗੋਂ ਕਿਸਾਨਾਂ ਦੀ ਪਰੇਸ਼ਾਨੀ ਵੀ ਵੱਧ ਸਕਦੀ ਹੈਗੀ ਹੈ।